ਨਹੀਂ ਹੋਈ ਤਾਂ ਟੈਕਨੀਸ਼ੀਅਨ ਨੂੰ ਬੋਲੋ ਪਹਿਲਾਂ ਡਿਲੇ ਕਰਦੇ ਹੋ ਆਪ ਲੋਕ ਸਾਨੂੰ ਆ ਕੇ ਤੇ ਕਹਿੰਦੇ ਨੇ ਕਿ ਸਾਡੀ ਫਾਈਲ ਚਾਰ ਚਰ ਦੇ ਵਿੱਚ ਨਿਕਲਦੀ ਦੋਛੇ ਦੀ ਰਕੀਵਟ ਫਾਈਲ ਸਰ ਇਹ ਮੇਰੇ ਕੋਲ 24 ਛੇ ਅੱਜ ਹੀ ਆਈ ਹੈ ਜੀ ਬਸ ਡਿਲੇ ਕਿਉਂ ਕਰਦੇ ਹੋਗੇ ਪਹਿਲਾਂ ਨੂੰ ਪੈਂਡੇ ਕਿਉਂ ਰੱਖਦੇ ਕੋਈ ਬੰਦਾ ਹੋਊਗਾ ਮੇਰਾ ਨਾਲ ਅੱਜ ਸਹਿਜ ਐਂਡ ਟੈਕਨੀਸ਼ੀਸ਼ੀਨ ਭਵਨ ਦੇ ਅੰਦਰ ਆਇਾਂਗੇ ਕਿਉਂਕਿ ਕਾਫੀ ਵਾਰ ਸੇ ਤੋਂ ਸਾਡੇ ਅਫਸਰ ਸਾਹਿਬਾਨ ਨੂੰ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਕਾਫੀ ਸਰੀਆਂ ਫਾਈਲਾਂ ਚ ਦੋ ਦਿਨ ਦਾ ਤਿੰਨ ਦਿਨ ਦਾ ਚਾਰ ਦਿਨ ਦਾ ਡਿਲੇ ਹੋ ਜਾਂਦਾ ਯਾਨੀ ਕਿ ਫਾਈਲ ਦੋ ਦੋ ਤਿੰਨ ਤਿੰਨ ਦਿਨ ਜਿਹੜੀ ਅਫਸਰ ਦੇ ਅੰਦਰ ਪੈਂਡਿੰਗ ਪਈ ਰਹੇ ਸੀ ਉਹ ਕਲੀਅਰ ਵੀ ਹੁੰਦੀ ਔਰ ਉਸ ਕਰਕੇ ਕਰਾਪਸ਼ਨ ਹੋਣ ਦੇ ਚਾਂਸਸ ਜਿਹੜੇ ਨੇਗੇ ਉਹ ਵਧ ਜਾਂਦੇ ਨੇਗੇ ਸੋ ਇਸ ਕੈਪਬਿਲਿਟੀ ਸੀ ਚੈਕਿੰਗ ਕੀਤੀ ਜਾਗੀ ਕਾਫੀ ਸਾਰੇ ਰਿਪੋਰਟ ਜਿਹੜਾ ਅਸੀਂ ਕਲੈਕਟ ਕੀਤਾ ਹੈ ਸਾਡੇ ਕਮਿਸ਼ਨਰ ਸਾਹਿਬ ਨੇ ਰਿਪੋਰਟ ਕਬਜ਼ੇ ਚ ਲਿਆਗਾ ਉਸ ਰਿਪੋਰਟ ਨੂੰ ਦੇਖਾਂਗੇ ਜਿਹਦਾ ਵੀ ਜਿਸ ਵੀ ਅਫਸਰ ਦੀ ਜਿਸ ਕੀ ਕਾਰਕ ਦੀ ਅਫਸਰ ਦੀ ਡਿਲੇ ਹੋਊਗੀ ਤਾਂ ਉਹਦੇ ਖਿਲਾਫ ਜਿਹੜੀ ਹੈ ਕਾਨੂੰਨੀ ਕਾਰਵਾਈ फाइंडर दे थर्ड टू फाइलर्स होरा चाहिए पेंडिंग पने इस तरह से एक्टिव सीधे नहीं जड़े मतलब किते हुए आओ जेड़े भी है के ये भी पेंडिंग क्यों पने दे सोना इन्वेस्ट जीएसटी जनर इन कर कितने होरा टू फाइल आउट तक दबिए ये होगी जब फाइल कर रहे तो और नहीं हैगा सिर्फ दस चीजें बस चेरी पड़ी हुई है फाइल ਦੋਫਤਿਆ ਦੋ ਫਾਈਲਾਂ ਦੀ ਦਿੱਤੀ ਹੈ ਨਾ ਉਹਨਾਂ ਦਾ ਸੁਪਰ ਇਹ ਨਾਲ ਇੱਕ ਹੋਜੀ ਕੋਣ ਹੈ ਸੁਪਰਡ ਬਲੌਕ ਕੋਣ ਆ ਅੱਜ ਸਹਿਜ ਐਂਡ ਟੈਕਨੀਸ਼ੀਅਨ ਫਰਵੰਦ ਦੇ ਅੰਦਰ ਆਇਆਗੇ ਜੋ ਕਾਫੀ ਲਾਸਟੇ ਤੋਂ ਸਾਡੇ ਉੱਪਰ ਸਰਪਾਂ ਨੂੰ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਕਾਫੀ ਸਰੀਆਂ ਫਾਈਲਾਂ ਚ ਦੋ ਦਿੰਦਾ ਤਿੰਨ ਦਿੰਦਾ ਚਾਰ ਦਿਨ ਦਾ ਡਿਲੇ ਹੋ ਜਾਂਦਾ ਯਾਨੀ ਕਿ ਫਾਈਲ ਦੋ ਦੋ ਤਿੰਨ ਤਿੰਨ ਦਿਨ ਜਿਹੜੀ ਅਫਸਰ ਦੇ ਅੰਦਰ ਪੈਂਡਿੰਗ ਪਈ ਰਹਿੰਦੀ ਉਹ ਕਲੀਅਰ ਨਹੀਂ ਹੁੰਦੀ ਔਰ ਉਸ ਕਰਕੇ ਕਰਾਪਸ਼ਨ ਹੋਣ ਦੇ ਚਾਂਸਸ ਜਿਹੜੇ ਨੇਗੇ ਉਹ ਵੱਧ ਜਾਂਦੇ ਨੇਗੇ ਸੋ ਇਸ ਕੈਪਬਿਲਿਟੀ ਆ ਚੈਕਿੰਗ ਕੀਤੀ ਜਾਗੀ ਕਾਫੀ ਸਾਰੇ ਰਿਪੋਰਟ ਜਿਹੜਾ ਅਸੀਂ ਕਲੈਕਟ ਕੀਤਾ ਹੈ ਸਾਡੇ ਕਮਿਸ਼ਨਰ ਸਾਹਿਬ ਨੇ ਰਿਪੋਰਟ ਕਬਜ਼ੇ ਚ ਲਿਆਗਾ ਉਸ ਰਿਪੋਰਟ ਨੂੰ ਦੇਖਾਂਗੇ ਜਿਹਦਾ ਵੀ ਜਿਸ ਵੀ ਆਫੀਸਰ ਦੀ ਜਿਸ ਕੀ ਕਲਰਕ ਦੀ ਆਫੀਸਰ ਦੀ ਡਿਲੇ ਹੋਊਗੀ ਤਾਂ ਉਹਦੇ ਖਿਲਾਫ ਜਿਹੜੀ ਹੈ ਉਹਨੂੰ ਨਹੀਂ ਕਰ ਰਹੀ ਹਾਂ ਬਾਕੀ ਸਰ ਕੀ ਮੈਸੇਜ ਕੀ ਦੇਣਾ ਚਾਹੀਦਾ ਜਿਹੜੇ ਇਸ ਤਰ੍ਹਾਂ ਡਿਲੇ ਕਰਦੇ ਨੇ ਤੁਹਾਡੇ ਸਰਕਾਰ ਮੈਸੇਜ ਬੜਾ ਸਪਸ਼ਟ ਆ ਕਿ ਕੋਈ ਵੀ ਫਾਈਲ ਕਿਸੇ ਵੀ ਆਫੀਸਰ ਕੋਲੇ ਜਦੋਂ ਆਉਂਦੀ ਹੈ ਤਾਂ ਤੁਰੰਤ ਵਿਦਰਨ 24 ਆਵਰ ਜਿਹੜਾ ਉਹਦੇ ਜਿਹੜਾ ਵੀ ਟਾਈਮ ਲਿਖਿਆਗਾ ਉਸ ਟਾਈਮ ਦੇ ਦੌਰਾਨ ਤੁਸੀਂ ਉੱਤੇ ਐਕਸ਼ਨ ਲਓ ਜੋ ਵੀ ਤੁਹਾਡਾ ਫੈਸਲਾ ਬਣਦਾ ਹੈਗਾ ਫੈਸਲਾ ਪੋਜ਼ਿਟਿਵ ਰੈਕਟਰ ਦੀ ਮੈਂ ਗੱਲ ਹੀ ਕਰਦਾ ਫੈਸਲਾ ਜਿਹੜਾ ਹੈਗਾਗਾ ਉਹਦੇ ਤੇ ਲੈਣਾ ਪੜਦਾ ਜੇ ਫੈਸਲਾ ਨਹੀਂ ਲੈਂਦੇ ਥੈਂਟ ਮੀਨਸ ਕਿਤਨਾ ਕਿਤੇ ਕ੍ਰਾਪਸ਼ਨ ਵੱਲ ਉਗੜ ਜਾਂਦੀ ਹੈ ਡਿਲੇ ਵੀ ਜਿਹੜੀ ਹੁੰਦੀ ਆ ਕਿਸੇ ਕੰਮ ਤੇ ਡਿਲੇ ਕਰਨਾ ਉਹ ਵੀ ਵੈਸੇ ਨਾਲ ਕ੍ਰਾਪਸ਼ਨ ਹੀ ਮੰਨੀ ਜਾਂਦੀ ਉਸੇ ਇਸ ਗੱਲ ਕਰਕੇ ਬਿਲਕੁਲ ਟੋਲਰੇਟੇਟਡ ਕੀਤਾ ਜਾਊਗਾ ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਇੱਕਦਮ ਵਿਅਕਤੀ ਜਿਹੜੇ ਲਗੇ ਗੈਰਹਾਜ਼ਰ ਲਗੇ ਉਹਨਾਂ ਦੇ ਖਿਲਾਫ ਵੀ ਇਸੇ ਕਰਦੇ ਮਿਸਾਲ ਹਾਈਵੇ ਜੇ ਪਰ ਤੁਸੀਂ ਕੋਈ ਬਹੁਤ ਵੱਡੀ ਚੈਕਿੰਗ ਕੀਤੀ ਸੀ ਕਿਸੀ ਦੀ ਕਾਫੀ ਚੋਰੀ ਭਰੀ ਸੀ ਵਾਦਾ ਹੋਇਆ ਸੀ ਲੱਗਦਾ ਵੀ ਦੁਬਾਰਾ ਉਸ ਵਾਰ ਤੁਸੀਂ ਇੱਕ ਨਹੀਂ ਚੈਕਿੰਗ ਕਰੂੰ ਬਿਲਕੁਲ ਆਉਣ ਵਾਲੇ ਸਵੇਰੇ ਚ ਚੈਕਿੰਗ ਕਰਾਂਗੇ ਗੱਲੇ ਆ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਗੈਰ ਕਾਨੂੰਨੀ ਕੰਮ ਕਰਦੇ ਰਹਿੰਦੇ ਨੇ ਉਹਨਾਂ ਨੂੰ ਫੜਨਾ ਉਹਨਾਂ ਤੇ ਐਕਸ਼ਨ ਲੈਣਾ ਸਾਡੇ ਅਫਸਰ ਸਹਿਬਾਨ ਦਾ ਕੰਮ ਹੁੰਦਾਗਾ ਪਰ ਲੇਕਿਨ ਸਮੇਂ ਸਮੇਂ ਸਿਰ ਮੈਂ ਵੀ ਖੁਦ ਜਾਣਾਗਾ ਤਾਂ ਕਿ ਸਾਡੇ ਅਫਸਰਾਂ ਜਿਹੜੇ ਨੇਗੇ ਉਹ ਵੀ ਅੱਛੇ ਤਰੀਕੇ ਨਾਲ ਕੰਮ ਕਰਦੇ ਰਹਿਣ ਉਹਨਾਂ ਨੂੰ ਵੀ ਜਿਹੜਾ ਹੋਰ ਤਾਕਤ ਮੇਰੇ ਬਲ ਮਿਲੇ ਜਦੋਂ ਅਫਸਰ ਦੇ ਨਾਲ ਮੰਤਰੀ ਖੜਾ ਹੁੰਦਾ ਹੈਗਾ ਤਾਂ ਮੈਂ ਸਮਝਦਾ ਜਿਹੜਾ ਅਫਸਰ ਆ ਹੋਰ ਵੀ ਅچھے ਤਰੀਕੇ ਨਾਲ ਕੰਮ ਕਰਦੀ ਉਹਨੂੰ ਤਾਕਤ ਦਿੱਤੀ ਥੈਂਕ ਯੂ ਸਰ ਥੈਂਕ ਯੂ ਸਰ